ਪੰਜਾਬੀ ਗਾਇਕ ਬੀ ਪ੍ਰਾਕ ਤੋਂ ਬਾਅਦ ਬੱਬੂ ਮਾਨ ਦੇ ਸ਼ੋਅ ਨਾਲ ਜੁੜੀ ਹੋਈ ਵੱਡੀ ਖਬਰ ਆ ਰਹੀ ਹੈ। ਜਾਣਕਾਰੀ ਦੇ ਮੁਤਾਬਕ ਬਠਿੰਡਾ ਦੇ ਇੱਕ ਨਿੱਜੀ ਇੰਸਟੀਚਿਊਟ ਦੇ ਵਿੱਚ ਪੰਜਾਬੀ ਗਾਇਕ ਬੱਬੂ ਮਾਨ ਦੇ ਲਾਈਵ ਸ਼ੋਅ ਦੇ ਦੌਰਾਨ ਹੰਗਾਮਾ ਹੋਇਆ ਹੈ। ਦਰਅਸਲ ਇਸ ਲਾਈਵ ਸ਼ੋਅ ਦੌਰਾਨ ਨੌਜਵਾਨ ਦੀ ਕਿਸੇ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਬਹਿਸ ਹੋ ਜਾਂਦੀ ਹੈ। ਨੌਜਵਾਨ ਆਪਸ ਦੇ ਵਿੱਚ ਧੱਕਾ ਮੁੱਕੀ ਕਰਦੇ ਨੇ, ਜਿਸ ਮਗਰੋਂ 40 ਦੇ ਕਰੀਬ ਨੌਜਵਾਨਾਂ ਦੇ ਵੱਲੋਂ ਦੋ ਨੌਜਵਾਨਾਂ ਤੇ ਹਮਲਾ ਕੀਤਾ ਜਾਂਦਾ, ਉਹਨਾਂ ਨੂੰ ਜ਼ਖਮੀ ਕੀਤਾ ਜਾਂਦਾ ਹੈ। ਦਰਅਸਲ ਪੀੜਤ ਨੌਜਵਾਨ ਦਾ ਕਹਿਣਾ ਕਿ ਉਹ ਆਪਣੇ ਪਰਿਵਾਰ ਦੇ ਨਾਲ ਇਹ ਸ਼ੋਅ ਦੇਖਣ ਆਇਆ ਸੀ ਤੇ ਇਸੇ ਦਰਮਿਆਨ ਜਦੋਂ ਉਸ ਦੀ ਪਤਨੀ ਨੂੰ ਨੌਜਵਾਨਾਂ ਦੇ ਵੱਲੋਂ ਧੱਕੇ ਮਾਰੇ ਗਏ ਤਾਂ ਉਸਨੇ ਇਸ ਦਾ ਵਿਰੋਧ ਕੀਤਾ, ਜਿਸ ਤੋਂ ਬਾਅਦ ਨੌਜਵਾਨ ਇੰਨੀ ਤੈਸ਼ ਦੇ ਵਿੱਚ ਆ ਗਏ ਕਿ ਉਹਨਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ। ਇਸ ਦੌਰਾਨ ਮੁਲਜ਼ਮਾਂ ਨੇ ਨੌਜਵਾਨ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਹੈ। ਕਿਸੇ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਬੱਬੂ ਮਾਨ ਦਾ ਸ਼ੋਅ ਦੇਖਣ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਜੁਟੇ ਸਨ ਤੇ ਇਸੇ ਦਰਮਿਆਨ ਇਹ ਹੰਗਾਮਾ ਹੋਇਆ ਹੈ।
ਬਾਬਾ ਫਰੀਦ 'ਚ ਫੰਕਸ਼ਨ ਸੀ ਅੱਜ ਜਿਹੜਾ।
दर्द होगा ही होगा।
ਬਾਬਾ ਫਰੀਦ 'ਚ ਫੰਕਸ਼ਨ ਸੀ, ਅਸੀਂ ਦੇਖਣ ਗਏ ਸੀ ਫੈਮਿਲੀ ਸੀ ਨਾਲ। ਅਤੇ ਜਦੋਂ ਅਸੀਂ ਵਾਪਸ ਆ ਰਹੇ ਸੀ ਤਾਂ ਆਪਣਾ ਉੱਥੇ ਆਪਣਾ ਨਾਲ ਮਿਸਿਸ ਨੂੰ ਧੱਕੇ ਧੁੱਕੇ ਮਾਰੇ ਉਹਨਾਂ ਨੇ ਅਤੇ ਨਾਲ ਬੇਬੀ ਸੀਗਾ, ਉਹ ਡਿੱਗ ਪੈਣਾ ਸੀ। ਮੈਂ ਕਹਿੰਦਾ ਬਈ ਯਾਰ ਦੇਖ ਕੇ ਤੁਰ ਪਓ, ਬੇਬੀ ਡਿੱਗ ਪੈਣਾ ਸੀ। ਅਤੇ ਆਪਣਾ ਇੰਨੇ ਜੀ ਇੰਨਾ ਕਹਿਣ ਨਹੀਂ ਦਿੱਤਾ, ਬਸ ਮੰਡੀਰ ਨੇ ਉੱਥੇ ਨਸ਼ਾ ਨੁਸ਼ਾ ਕੀਤਾ ਵਾ ਸੀ, 35-40 ਜਣਿਆਂ ਨੇ ਸਾਡੇ 'ਤੇ ਹਮਲਾ ਕਰਤਾ ਬਸ ਇੰਨੇ ਜੀ।
ਹਾਂ, ਉਹ ਕੋਈ ਨਹੀਂ ਉੱਥੋਂ ਦੇ ਸਟੂਡੈਂਟ ਸੀ ਜਾਂ ਆਊਟਸਾਈਡਰ ਸੀ ਕੋਈ?
ਆਫ ਸਾਈਡ ਸੀ, ਪਤਾ ਨਹੀਂ ਸਟੂਡੈਂਟ ਸੀਗੇ ਵਿੱਚ, ਸਟੂਡੈਂਟ ਆਫ ਸਾਈਡ ਵੀ ਸੀ।
ਅਤੇ ਸੱਟਾਂ ਸੁੱਟਾਂ ਵੱਜੀਆਂ ਤੁਹਾਡੇ?
ਹਾਂਜੀ, ਵਾਹਵਾ ਵੱਜੀਆਂ ਸੱਟਾਂ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਤਾਂ ਦੋ ਜਣੇ ਸੀ, ਨਾਲ ਫੈਮਿਲੀ ਸੀ ਸਾਡੀ, ਬੇਬੀ ਸੀ ਨਾਲ।
ਠੀਕ ਹੈ। ਠੀਕ ਹੈ। ਅਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਆ?
ਹਾਂਜੀ, ਕੀਤੀ ਆ, FIR ਦਰਜ ਕਰਾਈ ਉਹਨਾਂ ਨੇ। ਸਿਕਿਉਰਿਟੀ ਦਾ ਵੀ ਕੋਈ ਪ੍ਰਬੰਧ ਨਹੀਂ ਸੀ ਉੱਥੇ।
ਠੀਕ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਆਪਣੀ ਉਹਨਾਂ ਨੂੰ ਬਸ ਸਜ਼ਾ ਹੀ ਦਿਵਾਉਣ 'ਤੇ ਹੀ ਆ, ਉਹਨਾਂ ਨੂੰ ਅਣਪਛਾਤੇ ਆ।
ਠੀਕ ਹੈ।